ਸ਼ਰੇਆਮ ਪਾਣੀ ਇਕੱਠਾ ਕਰਕੇ ਪੰਜਾਬ ਕੋਲ ਛੱਡੇ ਗਏ ਤੇ ਪੰਜਾਬ ਨੂੰ ਮਾਰਿਆ ਗਿਆ ਯਾਰ। ਮੈਨ ਮੇਡ ਜਿਹਨੂੰ ਹੜ੍ਹ ਕਹਿੰਦੇ ਆ, ਸਾਜ਼ਿਸ਼ੀ ਹੜ੍ਹ ਜਿਹਨੂੰ ਕਹਿੰਦੇ ਆ, ਉਧਰ ਨੂੰ ਗੱਲ ਕਰਨ ਨੂੰ ਤਿਆਰ ਨਹੀਂ। ਇਹ ਬੋਰੀਆਂ ਬਾਰੀਆਂ ਚੱਕਣ ਨਾਲ ਲੀਡਰੋ ਗੱਲ ਬਣਨੀ। ਇਹ ਬੰਬੂ ਘਾਟ 'ਚ ਬਹਿ ਕੇ ਪਹੁੰਚੇ ਲਬੇੜ ਕੇ ਭਗਵੰਤ ਸਿਆਂ, ਅੱਜ ਤੂੰ ਫਿਰਦਾ ਹੜ੍ਹਾਂ ਵਾਲਿਆਂ ਕੋਲੇ, ਐ ਨਹੀਂ ਬਾਈ, ਕੋਈ ਫਾਇਦਾ ਨਹੀਂ ਤੇਰਾ, ਕੋਈ ਕੰਮ ਨਹੀਂ। ਤੇਰਾ ਕੰਮ ਹੈ ਤੂੰ ਕੰਟਰੋਲ ਦੇਖਣਾ, ਤੇਰਾ ਕੰਮ ਨਹੀਂ ਹੈ ਤੂੰ ਦੇਖਣਾ ਤੇਰੇ ਅਫਸਰ ਕੀ ਕਰ ਰਹੇ ਆ, ਤੇਰੇ ਮੰਤਰੀ ਕੀ ਕਰ ਰਹੇ ਆ। ਤੇਰਾ ਕੰਮ ਹੈ ਦਿੱਲੀ ਨਾਲ ਗੱਲ ਕਰ, ਬਾਕੀ ਸੂਬਿਆਂ ਨਾਲ ਗੱਲ ਕਰ, ਫੈਡਰਲ ਢਾਂਚੇ ਦੀ ਗੱਲ ਕਰੋ, ਰਾਜਾਂ ਦੇ ਹੱਕਾਂ ਦੀ ਗੱਲ ਕਰ, ਅਧਿਕਾਰਾਂ ਦੀ ਗੱਲ ਕਰ। ਜਿਹੜਾ ਲਗਾਤਾਰ ਸੈਂਟਰਲਾਈਜ਼ ਹੋ ਰਿਹਾ ਹੈ, ਕੇਂਦਰੀਕਰਨ ਹੋ ਰਿਹਾ, ਕੇਂਦਰ ਸਾਰੇ ਸੂਬਿਆਂ ਦੇ ਹੱਕ ਖੋਹ ਰਿਹਾ, ਗੱਲ ਉਹ ਕਰਨੀ ਚਾਹੀਦੀ ਅੱਜ। ਨਹੀਂ ਭੁੱਲ ਜਾਓ, ਹੜ੍ਹ ਹਰ ਸਾਲ ਆਉਣਗੇ, ਤੁਹਾਨੂੰ ਮਾਰਨਗੇ। ਹੁਣ ਦਿੱਲੀ ਵਾਲੇ ਲੋਟੂ, ਇੱਕ ਸੱਜਣ ਕਹਿੰਦਾ, ਜੋਗਿੰਦਰ ਕਹਿੰਦਾ ਕਿੱਥੇ ਭੱਜ ਗਏ ਬਾਈ, ਉੱਡ ਗਏ ਕਿੱਥੇ? ਸਿਸੋਦੀਆ ਤੇ ਤੁਹਾਡਾ ਦੂਜਾ ਆਹ ਕੇਜਰੀਵਾਲ ਇੱਥੇ ਆਉਂਦੇ ਆ, ਲਿਆਓ ਲੱਭ ਕੇ ਕਰਾਂ। ਸੋ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬ ਦੇ ਲੋਕੋ, ਆਪਣੇ ਦਿਮਾਗ ਖੋਲ੍ਹ ਕੇ, ਭਾਵੁਕ ਨਾ ਹੋਵੋ। ਇਹ ਲੜਾਈ ਐ ਨਹੀਂ ਰੋਕੀ ਜਾਣੀ, ਇਹ ਹੜ੍ਹ ਫਲੱਡ, ਇਹ ਮਾਰਾਂ ਨਹੀਂ ਰੁਕਣੀਆਂ ਜੇ ਅਸੀਂ ਨਾ ਇਹਨਾਂ ਮੁੱਦਿਆਂ ਨੂੰ ਲੈ ਕੇ ਲੜੇ ਤਾਂ। ਸਾਡੇ ਕੋਲੇ ਕੱਖ ਨਹੀਂ ਹੈਗਾ ਪੰਜਾਬ ਕੋਲੇ। ਤੁਹਾਨੂੰ ਮੈਂ ਦੱਸ ਦੇਣਾ, 78, 79 ਤੇ 80, ਉਹਦੀ ਇੱਕ ਮੋਟੀ ਉਦਾਹਰਨ ਮੈਂ ਤੁਹਾਨੂੰ ਦਿੰਨਾ। ਉਹ ਧਾਰਾਵਾਂ, ਉਹ ਮੱਦਾਂ, ਉਹ ਕਲੌਜ ਪਤਾ ਕੀ ਕਹਿੰਦੇ ਆ ਪੰਜਾਬ ਪੁਨਰਗਠਨ ਐਕਟ ਦੇ? ਪੰਜਾਬ ਕੋਲੇ ਜੇ ਪੰਜਾਬ ਨੇ ਆਪਣੀ ਇੱਕ ਨਹਿਰ ਵੀ ਬਣਾਉਣੀ ਆ, ਨਹਿਰ ਬਣਾਉਣ ਦਾ ਅਧਿਕਾਰ ਵੀ ਪੰਜਾਬ ਕੋਲੇ ਹੈ ਨਹੀਂ। ਨਹਿਰ ਬਣਾਉਣ ਦਾ ਅਧਿਕਾਰ ਪੰਜਾਬ ਕੋਲ ਨਹੀਂ, ਉਹ ਵੀ ਸੈਂਟਰ ਤੋਂ ਮਨਜ਼ੂਰੀ ਲੈਣੀ ਪਊ। ਅਸੀਂ ਗੱਲ ਕਰਦੇ ਆ ਕਿ ਅਸੀਂ ਪਾਣੀ ਰੋਕ ਲਾਂਗੇ ਹੜ੍ਹਾਂ ਦਾ, ਹੈਂ? ਸਾਡੇ ਵਾਲਾ ਮੁੱਖ ਮੰਤਰੀ ਡੋਸੇ ਖਾਂਦਾ ਫਿਰਦਾ ਤਾਮਿਲਨਾਡੂ। ਸਟਾਲਿਨ ਵਰਗਿਆਂ ਨੂੰ ਸੁਣ ਕਿਵੇਂ ਹਿੱਕ ਠੋਕ ਕੇ ਆਪਣੇ ਸੂਬੇ ਦੀ ਗੱਲ ਕਰਦੇ ਆ, ਆਪਣੇ ਹੱਕਾਂ ਦੀ, ਅਧਿਕਾਰਾਂ ਦੀ ਗੱਲ ਕਰਦੇ ਆ। ਇਹ ਜਾ ਗਿੱਟੀ ਡਿੱਗ ਪਏ ਦਿੱਲੀ ਵਾਲਿਆਂ ਦੇ ਵੀ ਜਨਾਬ ਸਾਡੀ ਕੁਰਸੀ ਰਹਿਣ ਦਿਓ ਜੀ, ਤੁਸੀਂ ਪੰਜਾਬ ਨਾਲ ਜੋ ਮਰਜ਼ੀ ਕਰ ਲਓ। ਸੋ ਮੈਂ ਬਾਈ ਗੱਲਾਂ ਕੀਤੀਆਂ, ਧਿਆਨ ਰੱਖਿਓ। ਕ੍ਰਿਸ਼ਨ ਕੁਮਾਰ ਜ਼ਿੰਮੇਵਾਰ ਆ, ਇੱਕ ਸੱਜਣ ਕਹਿੰਦਾ, ਨਹੀਂ ਸੱਜਣਾ, ਕ੍ਰਿਸ਼ਨ ਕੁਮਾਰ ਕਿੱਥੇ ਜ਼ਿੰਮੇਵਾਰ ਆ? ਕਿਹੜਾ ਪੁੱਛਦਾ ਕ੍ਰਿਸ਼ਨ ਕੁਮਾਰ ਵਰਗਿਆਂ ਨੂੰ? ਜ਼ਿੰਮੇਵਾਰ ਆ BBMB, ਤੇ BBMB ਦਾ ਕੰਟਰੋਲ ਕਰੋ ਸੈਂਟਰ ਕੋਲੇ। ਵੈਬਸਾਈਟ ਚੈੱਕ ਕਰ ਲਿਓ ਤੁਸੀਂ BBMB ਦੀ, ਤੁਹਾਨੂੰ ਇਹ ਅੰਕੜਾ ਨਹੀਂ ਦੱਸਣਗੇ ਵੀ ਕਿੰਨਾ ਪਾਣੀ ਦਾ ਫਲੋ ਸੀ, ਕਿੰਨਾ ਆਇਆ, ਕਿੰਨੇ ਫੁੱਟ ਪੱਧਰ ਹੈ ਤੇ ਕਿੰਨਾ ਅੱਗੇ ਗੇਟਾਂ ਰਾਹੀਂ ਛੱਡਿਆ ਜਾ ਰਿਹਾ। ਇਹ ਬਹੁਤ ਡੂੰਘੀਆਂ ਸਾਜ਼ਿਸ਼ਾਂ ਹੁੰਦੀਆਂ ਨੇ। ਇਹਨਾਂ ਨੂੰ ਪਤਾ ਵੀ ਕਾਨੂੰਨ ਵੀ ਰੱਦ ਕਰਾ ਲਏ, ਉੱਥੇ ਵੀ ਜ਼ਮੀਨ ਨਹੀਂ ਆਪਾਂ ਖੋਹ ਸਕੇ। ਲੈਂਡ ਪੂਲਿੰਗ ਆਏ ਲੈ ਕੇ, ਉੱਥੇ ਵੀ ਆਪਾਂ ਇੱਕ ਵਾਰੀ ਪਿੱਛੇ ਹਟਣਾ ਪਿਆ। ਲਾਲਚ ਦੇ ਕੇ ਵੀ ਦੇਖ ਲਿਆ, ਉੱਥੇ ਵੀ ਨਹੀਂ ਭੱਜਦੇ ਇਹ, ਡਰਾਵੇ ਤੋਂ ਵੀ ਨਹੀਂ ਭੱਜਦੇ। ਆਈਂ ਕਰ ਦਿਓ, ਆਹੀ ਕੰਮ ਕਰ ਦਿਓ। ਜਿੰਨਾ ਪਿੰਡਾਂ 'ਚ ਅਸੀਂ ਜਾ ਰਹੇ ਹਾਂ ਨਾ ਬਾਈ, ਤਬਾਹ ਹੋ ਚੁੱਕੇ ਲੋਕ ਉਹ। 10 ਸਾਲ ਬਹਾਲ ਨਹੀਂ ਹੋਣੇ, ਐਡੇ ਬੁਰੇ ਹਾਲ ਹੋ ਗਏ ਵਿਚਾਰਿਆਂ ਦੇ। ਉਹ ਤਾਂ ਪਹਿਲਾਂ ਹੀ ਮਾਰੇ ਪਏ ਸੀ ਲੋਕ।
ਸੋ ਇਸ ਕਰਕੇ ਜਿਹੜੀ ਗੱਲ ਕਰਨ ਦੀ ਅੱਜ ਲੋੜ ਆ, ਉਹ ਇਹ ਗੱਲ ਕਰਨ ਦੀ ਲੋੜ ਆ ਵੀ ਸਾਨੂੰ ਅੱਜ ਜੇ ਅਸੀਂ ਪੰਜਾਬ ਨੂੰ ਬਚਾਉਣਾ ਤਾਂ ਫਿਰ ਸਾਨੂੰ ਅੱਜ ਇਸ ਮੁੱਦੇ ਤੇ ਖੜ ਕੇ ਲੜਨਾ ਪਊ, ਬੋਲਣਾ ਪਊ, ਇਹ ਆਵਾਜ਼ ਬੁਲੰਦ ਕਰਨੀ ਪਊ। ਪੂਰੇ ਪੰਜਾਬ ਦੀ ਇੱਕ ਆਵਾਜ਼ ਹੋਣੀ ਚਾਹੀਦੀ ਹੈ ਵੀ ਇਹਨਾਂ ਡੈਮਾਂ ਤੇ, ਇਹਨਾਂ ਹੈੱਡਵਰਕਸਾਂ ਤੇ, ਇਹਨਾਂ ਪਾਣੀਆਂ ਤੇ ਪੰਜਾਬ ਦਾ ਹੀ ਕੰਟਰੋਲ ਚਾਹੀਦਾ। ਅੱਜ ਆਪਾਂ ਕਹੀ ਜਾਂਦੇ ਹਾਂ ਹਰਿਆਣੇ ਨੂੰ ਪਾਣੀ ਦੇ ਦਿਓ ਜੀ, ਰਾਜਸਥਾਨ ਨੂੰ ਪਾਣੀ ਦੇ ਦਿਓ। ਜੇ ਤੁਸੀਂ ਅੱਜ ਪਾਣੀ ਦੇਣ ਦੀ ਗੱਲ ਕਰੋਗੇ ਫਿਰ ਤਾਂ ਪੱਕੀ ਮੋਹਰ ਲਾਉਣਗੇ ਵੀ ਹਾਂ ਪਾਣੀ ਸਾਨੂੰ, ਫਿਰ ਜਦੋਂ ਨਹੀਂ ਹੁੰਦਾ ਸੋਕਾ ਪਿਆ ਹੁਣ ਉਦੋਂ ਵੀ ਪਾਣੀ ਦਿਓ। ਜਦੋਂ ਕਿ ਰੈਪਰੈਂਸ ਸਿਧਾਂਤ ਮੁਤਾਬਕ ਇਹ ਪਾਣੀ ਪੰਜਾਬ ਦਾ। ਜੇ ਅੱਜ ਪੰਜਾਬ ਨੂੰ ਮਾਰ ਰਿਹਾ ਤਾਂ ਵਰਤਣਾ ਵੀ ਪੰਜਾਬ ਨੇ। ਥੱਲੋਂ ਪਾਣੀ ਰੇਗਿਸਤਾਨ ਬਣਦਾ ਜਾ ਰਿਹਾ ਆ। ਕਈ ਇਹੋ ਜਿਹੇ ਵਿਦਵਾਨ ਹੈ, ਕਹਿਣਗੇ ਲੱਖਿਆ ਲੈ ਹੁਣ ਕਿੰਨਾ ਪਾਣੀ ਆਇਆ ਫਿਰਦਾ, ਤੂੰ ਕਹਿੰਦਾ ਪਾਣੀ ਮੁੱਕ ਜੂ। ਇਹ ਪਾਣੀ 10 ਦਿਨਾਂ 'ਚ ਖਤਮ ਹੋ ਜਾਣਾ। ਤੁਹਾਡੀ ਧਰਤੀ ਹੇਠਾਂ ਪਾਣੀ ਕਿਵੇਂ ਜਾਊ? ਇਹ ਜਿਹੜਾ ਪਾਣੀ ਹਜ਼ਾਰਾਂ ਸਾਲਾਂ 'ਚ ਤੁਹਾਡੇ ਥੱਲੇ ਪੱਤਨਾਂ 'ਚ ਗਿਆ, ਉਹ ਆਪਾਂ ਮੁਕਾਈ ਜਾਂਦੇ ਹਾਂ, ਉੱਥੇ ਨਹੀਂ ਪਾਣੀ ਜਾਣਾ। ਇਹ ਧਰਤੀ ਨੇ ਬੰਜਰ ਹੋਣਾ। ਕਿਤੇ ਸੋਕਾ ਕਦੇ ਹੜ੍ਹ ਐਂ ਮਾਰ ਕੇ ਲੰਘਣਗੇ ਧਰਤੀ ਨੂੰ। ਸੋ ਇਸ ਕਰਕੇ ਬਾਈ ਗੱਲਾਂ ਬਾਤਾਂ ਏਕੇ ਬਿਨਾਂ ਗੱਲ ਨਹੀਂ ਬਣਦੀ, ਏਕਾ ਹੀ ਹੈ ਨਹੀਂ ਸਾਡੇ 'ਚ ਯਾਰ। ਇਸੇ ਦਾ ਸਾਡੇ ਤਾਂ ਲੋਕਾਂ ਦੇ ਹਾਲਾਤ ਹੋ ਰਿਹਾ। sukhbir badal ਨਾਲ ਤੁਰੇ ਫਿਰਦੇ ਆ, ਹਾਂ ਜੀ ਤੁਸੀਂ ਆਓ ਜੀ ਤੁਸੀਂ ਹੱਲ ਕਰੋਗੇ। ਲੈ ਇਹਨਾਂ ਨੇ ਤਾਂ ਪਤੰਦਰੋਂ ਤੁਹਾਡੇ ਗੱਡੇ ਆ ਤਕੜੇ ਸ਼ਹਿਰ ਦੇ ਤੁਹਾਡੇ। ਕੋਈ ਕਹੇ ਨਾ ਕਾਂਗਰਸ ਆ ਜੇ ਤਾਂ ਬਚਾ ਦੂਗੀ, ਉਹ ਨਹੀਂ ਬਚਣਾ, ਉਹ ਐ ਨਹੀਂ ਬਚਣਾ। ਇਹ ਤੁਸੀਂ ਦੇਖੇ ਨਹੀਂ ਯਾਰ, ਕੋਈ ਹੈ ਨਾ ਜੋ ਬੰਦਾ ਜਿਹੜੀ ਗੱਲ ਕਰ ਰਿਹਾ ਹੋਵੇ, ਅੱਜ ਹੱਕ ਦੀ ਗੱਲ ਕਰ ਰਿਹਾ ਹੋਵੇ, ਫੈਡਰਲ ਸਟਰਕਚਰ ਦੀ ਗੱਲ ਕਰ ਰਿਹਾ ਹੋਵੇ, ਫੈਡਰਲ ਢਾਂਚੇ ਦੀ ਗੱਲ ਕਰ ਰਿਹਾ ਹੋਵੇ, ਪੰਜਾਬ ਦੇ ਹੱਕਾਂ ਦੀ ਗੱਲ ਕਰ ਰਿਹਾ ਹੋਵੇ, ਕਰਦਾ ਕੋਈ ਗੱਲ ਬੰਦਾ? ਇਹ ਕੋਈ ਹੱਲ ਨਹੀਂ ਕਰਨੀ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀਆਂ ਇਹੀ ਆ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਮੈਂ ਇਸ ਕਰਕੇ ਇਹਨਾਂ ਪਿੰਡਾਂ 'ਚ ਫਿਰਦਾ ਨਾ ਤਾਂ ਦੇਖੋ ਮੈਂ ਕੋਈ ਅਲਾਦੀਨ ਦਾ ਚਿਰਾਗ ਆ ਵੀ ਫੂਕ ਮਾਰੂੰ ਤੇ ਪਾਣੀ ਡਾ ਦੂੰ ਸਾਰਾ, ਸੁਕਾ ਦੂੰ ਜਾਂ ਪੀ ਜੂੰ, ਤੇ ਨਾ ਮੈਂ ਬੋਰੀਆਂ ਚੱਕਣ ਵਾਲਾ ਵੀ ਬੋਰੀਆਂ ਚੱਕੀ ਫਿਰਦਾ, ਬੰਨ ਲਾਉਂਦਾ ਫਿਰਦਾ, ਤੇ ਨਾ ਮੇਰਾ ਉਹ ਕੰਮ ਆ। ਸਿੱਧੀ ਤੁਹਾਨੂੰ ਮੈਂ ਗੱਲ ਦੱਸਦਾ, ਮੇਰਾ ਕੰਮ ਹੈ ਕਿ ਇੱਥੇ ਸਾਨੂੰ ਇਹਨਾਂ ਮੌਕਿਆਂ ਦੇ ਉੱਤੇ, ਇਹਨਾਂ ਮੁੱਦਿਆਂ ਦੇ ਉੱਤੇ ਸਾਨੂੰ ਇਹ ਗੱਲ ਕਰਨੀ ਬਣਦੀ ਆ ਕਿ ਇਹ ਜਿਹੜਾ ਪੰਜਾਬ ਦਾ ਹੱਕ ਕਿਉਂ ਆ ਤੇ ਅਸੀਂ ਕਿਵੇਂ ਲੈਣਾ ਤੇ ਇਹਦੀ ਲੜਾਈ ਕਿਵੇਂ ਲੜਨੀ ਆ। ਇਹ ਪੰਜਾਬ ਦੇ ਜਿਹੜੀ ਚੇਤਨਤਾ ਨਾ ਸਾਡੀ ਬੌਧਿਕਤਾ ਦੇ ਵਿੱਚ ਇਹ ਗੱਲ ਪੈਣੀ ਚਾਹੀਦੀ ਹੈ ਕਿ ਅਸਲ ਦੇ ਵਿੱਚ ਪੰਜਾਬ 'ਚ ਹੜ੍ਹ ਕਿਉਂ ਆਉਂਦੇ ਆ। ਇਹ ਕੁਦਰਤੀ ਹੜ੍ਹ ਨਹੀਂ ਹੈਗੇ। ਜੇ ਇਹੀ ਪਾਣੀ ਤੁਸੀਂ ਦੇਖੋ, ਮੇਰੀ ਗੱਲ ਸੁਣੋ, ਮੌਸਮ ਵਿਭਾਗ ਨੇ ਪਹਿਲਾਂ ਦੱਸਤਾ ਸੀ 4 ਮਹੀਨੇ 100 ਦਿਨ ਪਹਿਲਾਂ ਦੱਸਤਾ ਵੀ ਐਤਕੀ ਮੀਂਹ ਜ਼ਿਆਦੇ ਪੈਣੇ ਆ, ਇਹਨਾਂ ਨੂੰ ਹੀ ਪਤਾ ਸੀ। ਇਹ ਕਿਉਂ ਨਹੀਂ ਇਹਨਾਂ ਨੇ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਜੁਲਾਈ ਦੇ ਵਿੱਚ ਛੱਡਣਾ ਸ਼ੁਰੂ ਕੀਤਾ ਵੀ 60,000 ਕਿਊਸਕ, 70,000 ਕਿਊਸਕ ਕਿਉਂ ਨਹੀਂ ਛੱਡਣਾ ਸ਼ੁਰੂ ਕੀਤਾ? ਕਿਉਂ ਇਹਨਾਂ ਨੇ ਡੈਮ ਫੁੱਲ ਭਰੇ?
ਇਹ ਸੋਚੋ ਨਾ, ਜੇ ਇਹ ਜੁਲਾਈ ਮਹੀਨੇ ਦੇ ਵਿੱਚ 1 ਜੁਲਾਈ ਤੋਂ ਜਾਂ ਉਦੋਂ ਪਹਿਲਾਂ ਜੂਨ ਤੋਂ ਲੈ ਕੇ ਜਾਂ ਅੱਧੀ ਜੁਲਾਈ ਤੋਂ ਵੀ ਲੈ ਕੇ ਜੇ ਪਾਣੀ ਛੱਡਦੇ ਜਾਂਦੇ, ਛੱਡਦੇ ਜਾਂਦੇ 50,000, 60,000, 70,000, ਤਾਂ ਉਹ ਫਿਰ ਹੜ੍ਹ ਨਹੀਂ ਸੀ ਆਉਣੇ। ਇਹ ਲਗਾਤਾਰ ਭਰੀ ਜਾਂਦੇ ਆ। ਅੱਛਾ, ਇਹ ਭਰਦੇ ਕਿਉਂ ਐ? ਭਰਦੇ ਆ ਵੀ ਰਾਜਸਥਾਨ ਨੂੰ ਪਾਣੀ ਦੇਣਾ ਹੈ, ਹਰਿਆਣੇ ਨੂੰ ਪਾਣੀ ਦੇਣਾ ਹੈ, ਦਿੱਲੀ ਨੂੰ ਪਾਣੀ ਦੇਣਾ ਹੈ ਤੇ ਮਾਰਨਾ ਪੰਜਾਬ ਨੂੰ ਹੈ। ਡੈਮ ਭਰੇ ਫਿਰ ਤਾਂ ਜਾਂਦੇ ਆ। 1700 ਫੁੱਟ ਦੇ ਕਰੀਬ ਜਿਹੜਾ ਆਪਣਾ ਹੈਗਾ ਭਾਖੜਾ, ਜਿਹੜਾ ਆਪਣਾ ਡੈਮ ਹੈ, ਬੰਨ੍ਹ ਹੈ, ਉਹਦੀ ਜਿਹੜੇ ਪਾਣੀ ਦਾ ਲੈਵਲ ਹੈ, ਪੱਧਰ ਹੈ, ਤੇ 1400 ਫੁੱਟ ਦੇ ਕਰੀਬ ਜਿਹੜਾ ਆਪਣਾ ਪੌਂਗ ਡੈਮ ਹੈ। ਇਹ ਉੱਥੋਂ ਦੇ ਇੰਜੀਨੀਅਰ, ਜਿਹੜੇ ਚੀਫ ਇੰਜੀਨੀਅਰ ਨੇ ਜਾਂ ਇੰਜੀਨੀਅਰ ਨੇ ਜਾਂ ਜਿਹੜੇ ਹੋਰ ਉੱਥੋਂ ਦੇ ਅਧਿਕਾਰੀ ਨੇ, ਉਹ ਵੀ ਦੱਸ ਰਹੇ ਨੇ ਵੀ ਇਹਨੂੰ ਘੱਟੋ ਘੱਟ 25 ਤੋਂ 30 ਤੋਂ 40 ਫੁੱਟ ਨੀਵਾਂ ਰੱਖਿਆ ਜਾਂਦਾ ਹੈ। ਇਹਨਾਂ ਨੇ ਫੁੱਲ ਕਰਤੇ। ਸਮਝੋ ਨਾ ਗੱਲ ਨੂੰ ਫਿਰ। ਐਤਕੀ ਲੋਕਾਂ ਨੂੰ ਵੀ ਪਤਾ ਸੀਗਾ ਵੀ ਐਤਕੀ ਨਾ ਜਿਹੜੇ ਬਾਰਿਸ਼ਾਂ ਜ਼ਿਆਦੇ ਹੋਣੀਆਂ, ਮੀਂਹ ਜ਼ਿਆਦੇ ਪੈਣੇ ਆ। ਲੋਕ ਵੀ ਆਮ ਗੱਲ ਚਰਚਾ ਚੱਲਦੀ ਸੀ ਵੀ ਐਤਕੀ ਮੀਂਹ ਜ਼ਿਆਦੇ ਆਉਣਗੇ। ਇਹਨਾਂ ਕੋਲ ਤਾਂ ਪਹਿਲਾਂ ਹੀ ਇਹ ਰਿਪੋਰਟਾਂ ਸੀਗੀਆਂ ਕਿ ਮੀਂਹ ਜ਼ਿਆਦੇ ਆਉਣੇ ਆ, ਉਦੋਂ ਵੀ ਨਹੀਂ ਪਾਣੀ ਛੱਡਿਆ। ਸੋ ਇਸ ਕਰਕੇ ਇਹ ਮਸਲੇ ਨੂੰ ਜੇ ਅਸੀਂ ਹੱਲ ਚਾਹੁੰਦੇ ਆ ਪੱਕੇ ਤੌਰ ਤੇ, ਨਹੀਂ ਫਿਰ ਚੱਕੀ ਫਿਰੋ ਬੋਰੀਆਂ, ਲਾਈ ਜਾਓ ਲੰਗਰ। ਕਿੰਨਾ ਚਿਰ ਲੰਗਰ ਲਾਓਗੇ? ਕਿੰਨਾ ਚਿਰ ਬੋਰੀਆਂ ਚੱਕ ਲਓਗੇ? ਅਖੀਰ ਨੂੰ ਫਿਰ ਬਾਹਾਂ ਖੜੀਆਂ ਕਰੋਗੇ, ਜੋ ਇਹ ਚਾਹੁੰਦੇ ਆ ਵੀ ਲਓ ਭਾਈ ਸਾਂਭਾਓ ਜ਼ਮੀਨ ਅੰਬਾਨੀਆਂ ਅਡਾਨੀਆਂ ਨੂੰ, ਸਾਂਭ ਲਓ ਸਾਡੀਆਂ ਜ਼ਮੀਨਾਂ, ਸਾਂਭ ਲਓ ਪੰਜਾਬ, ਅਸੀਂ ਤਾਂ ਚੱਲੇ ਆ, ਅਸੀਂ ਤਾਂ ਮਰ ਚੱਲੇ। ਫਿਰ ਆਹੀ ਕੁਝ ਕਰਨਾ ਪਊ, ਐ ਨਹੀਂ ਗੱਲ ਚੱਲਣੀ।